ਜਿਹੜਾ ਬੱਚੇਦਾਨੀ ਦਾ ਮੂੰਹ ਹੈਗਾ ਜੀ, ਉਹ ਦਸ ਦਿਨ ਤੱਕ ਖੁੱਲ੍ਹਾ ਰਹਿੰਦਾ ਹੈ।
ਜੀ।
ਖੁੱਲ੍ਹਾ ਰਹਿੰਦਾ ਹੈ ਬੱਚਾ ਦੇਣ ਤੋਂ ਬਾਅਦ, ਤੇ ਜਦ ਉਹ ਬੈਠੂਗੀ, ਪਿਸ਼ਾਬ ਕਰੂਗੀ, ਗੋਬਰ ਕਰੂਗੀ ਗਾ, ਤੇ ਹੁੰਦੇ ਚਾਂਸਿਸ ਹੁੰਦੇ ਕਿ ਜਿਹੜਾ ਮਾੜਾ ਮੋਟਾ ਇਨਫੈਕਸ਼ਨ ਹੈ ਉਹ ਬੱਚਾਦਾਨੀ ਦੇ ਥਰੂ ਅੰਦਰ, ਜਿਹੜਾ ਬੱਚੇਦਾਨੀ ਦਾ ਮੂੰਹ ਹੈ ਉਹਦੇ ਥਰੂ ਖੁੱਲ੍ਹਾ ਤਾਂ ਹੈਗਾ ਦਸ ਦਿਨ, ਤੇ ਉਹ ਅੰਦਰ ਚਲਾ ਜਾਂਦਾ ਹੈ ਜੀ। ਤੇ ਉਹਨੂੰ ਕਲੀਅਰ ਕਰਨ ਵਾਸਤੇ ਗਾਂ ਨੂੰ ਵੀ ਥੋੜਾ ਟਾਈਮ ਲੱਗਦਾ ਹੈ। ਪੰਦਰਾਂ ਤੋਂ ਵੀਹ ਦਿਨ ਦੀ ਸਾਈਕਲ ਉਹ ਖੁਦ ਕਲੀਅਰ ਕਰੂਗੀ। ਨੈਚੁਰਲ ਡਿਫੈਂਸ ਹੈਗਾ ਉਹਦਾ ਕਲੀਅਰ ਕਰਨ ਦਾ, ਕਲੀਅਰ ਕਰੂਗੀ, ਬਟ ਉਹਨੂੰ ਟਾਈਮ ਲੱਗੂਗਾ। ਤੇ ਦੂਜੀ ਚੀਜ਼, ਇੱਕ ਵਾਰੀ ਉਹਨੇ ਬੱਚਾ ਦਿੱਤਾ ਤੇ ਅਗਲੀ ਵਾਰ ਨੂੰ ਫੇਰ ਬੱਚਾ ਬਣਾਉਣ ਲਈ, ਤਿਆਰ ਹੋਣ ਲਈ uterus ਜਿਹੜਾ ਹੈ ਡਿਵੈਲਪਮੈਂਟ ਫੇਰ ਕਰਦਾ ਹੈ, ਇਨਵੋਲਿਊਸ਼ਨ ਜਿਹਨੂੰ ਅਸੀਂ ਬੋਲਦੇ ਹਾਂ, ਤੇ ਇਨਵੋਲਿਊਸ਼ਨ uterus ਦੀ ਹੋਣ ਨੂੰ ਵੀ ਟਾਈਮ ਲੱਗਦਾ ਹੈ।
ਜੀ।
ਤੇ ਐਟ ਲੀਸਟ ਤੁਸੀਂ ਪਚਪਨ ਤੋਂ ਸੱਠ ਦਿਨ ਦੀ ਪਹਿਲੇ ਰੈਸਟ ਦੇਣੀ ਹੈ ਪਸ਼ੂ ਨੂੰ, ਫੇਰ ਹੀ ਉਸ ਪਸ਼ੂ ਦੀ ai ਹੋਊਗੀ।
ਜੀ।
ਇਦਾਂ ਤੁਹਾਡੇ ਕੋਲ ਹੋਊਗਾ ਕਿ ਐਨੀਮਲ ਤੁਹਾਡਾ ਮੰਨ ਲਓ ਅੱਜ ਉਹਨੇ ਬੱਚਾ ਦਿੱਤਾ, ਉਹ ਪੈਂਤੀ ਚਾਲੀ ਦਿਨਾਂ ਤੇ, ਪੰਤਾਲੀ ਦਿਨਾਂ ਤੇ ਵਧੀਆ ਹੀਟ 'ਚ ਆ ਗਿਆ, ਤੁਸੀਂ AI ਕਰ ਦਿੰਦੇ ਹੋ। ਕਈ ਵਾਰ ਉਹ ਕਨਸੀਵ ਵੀ ਕਰ ਜਾਂਦਾ, ਬਟ ਉਹ ਪ੍ਰੈਕਟਿਸ ਤੁਹਾਡੀ ਗਲਤ ਹੈ, ਕਿਉਂਕਿ ਉਹਦੇ uterus ਦੀ, ਬੱਚੇਦਾਨੀ ਦੀ ਡਿਵੈਲਪਮੈਂਟ ਹੀ ਨਹੀਂ ਹੋਈ ਢੰਗ ਨਾਲ ਅਗਲੀ ਸਾਈਕਲ ਦੇ ਵਾਸਤੇ।
ਬਿਲਕੁਲ।
ਜੇ ਜਦ ਉਹ ਸਾਈਕਲ ਦੇ ਵਾਸਤੇ ਤੁਹਾਡੀ ਡਿਵੈਲਪਮੈਂਟ ਨਹੀਂ ਹੋਊਗੀ ਤਾਂ ਕਿਤੇ ਨਾ ਕਿਤੇ ਉਸ ਐਨੀਮਲ 'ਚ ਐਮਬ੍ਰਿਓਨਿਕ ਮੋਰਟੈਲਿਟੀ ਹੋਊਗੀ, ਅੱਗੇ ਜਾ ਕੇ ਉਹ ਬੱਚਾ ਸਿੱਟੂਗਾ ਜਾਂ ਐਬੋਰਸ਼ਨ ਹੋਊਗਾ।
ਜੀ ਜੀ ਜੀ।
ਤੇ ਇਹ ਕੰਡੀਸ਼ਨਾਂ ਵੀ ਤਾਂ ਹੀ ਹੁੰਦੀ।
ਹਾਂ।
ਤੇ ਸੈਕਸ ਸੀਮਨ ਵਾਸਤੇ ਵੀ ਇਹ ਬਿਲਕੁਲ ਜ਼ਰੂਰੀ ਹੈ ਕਿ ਤੁਸੀਂ ਪਚਪਨ ਤੇ ਸੱਠ ਦਿਨ ਦੀ ਉਸ ਐਨੀਮਲ ਨੂੰ ਰੈਸਟ ਦਿਓ, ਬੱਚਾਦਾਨੀ ਦਾ ਸਾਈਜ਼ ਬਿਲਕੁਲ ਨਾਰਮਲ ਆਣੇ ਦਿਓ ਤੇ ਉਹਦੀ ਜਿਹੜੀ ਤਾਰਾ ਹੈਗੀ ਬਿਲਕੁਲ ਕਲੀਅਰ ਹੋਣੇ ਦਿਓ, ਤੇ ਉਹ ਤੋਂ ਬਾਅਦ ਸੈਕਸ ਸੀਮਨ ਵਰਤੋ।